ਮੁੰਡਾ ਬੜੇ ਚਾਅ ਨਾਲ ਆਇਆ ਸੀ ਬਰਾਤ ਲੈ ਕੇ ਵਿਆਹ ਕਰਵਾਉਣ, ਪਰ ਵਿਆਹ ਮੌਕੇ ਕੁੜੀ ਨੇ ਸ਼ਰੇਆਮ ਸਾਰਿਆਂ ਸਾਹਮਣੇ ਕਰਤਾ ਕਾਂਡ। ਮੁੰਡਾ ਵਿਚਾਰਾ ਦੇਖਦਾ ਹੀ ਰਹਿ ਗਿਆ। ਦੋਸਤੋ, ਅਕਸਰ ਹੀ ਵਿਆਹ ਨੂੰ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਿਹਾ ਜਾਂਦਾ ਹੈ, ਪਰ ਹੁਣ ਇੱਕ ਮੁੰਡੇ ਨੂੰ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨੀ ਹੀ ਪੈ ਗਈ ਮਹਿੰਗੀ, ਜਿਸ ਦੀ ਕਿ ਵੀਡੀਓ ਹੋਈ ਬਹੁਤ ਹੀ ਜ਼ਿਆਦਾ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਦੇ ਵਿਆਹ ਵਾਲੇ ਸ਼ਗਨ ਕਰਵਾਏ ਜਾ ਰਹੇ ਨੇ ਤੇ ਜਿਵੇਂ ਹੀ ਮੁੰਡਾ ਕੁੜੀ ਦੇ ਗਲ ਵਿੱਚ ਵਰਮਾਲਾ ਪਾਉਂਦਾ ਹੈ ਤਾਂ ਕੁੜੀ ਵੱਟ ਕੇ ਮੁੰਡੇ ਦੇ ਤਿੰਨ ਚਾਰ ਥੱਪੜ ਮਾਰਦੀ ਏ ਅਤੇ ਸਟੇਜ ਤੋਂ ਥੱਲੇ ਚਲੀ ਜਾਂਦੀ ਏ। ਵਿਚਾਰੇ ਮੁੰਡੇ ਨੂੰ ਕੁਝ ਸਮਝ ਹੀ ਨਹੀਂ ਆਉਂਦਾ, ਪਰ ਮੁੰਡੇ ਦੀ ਮਾਂ ਕੁੜੀ ਨੂੰ ਬਾਂਹ ਤੋਂ ਫੜ ਲੈਂਦੀ ਹੈ ਤੇ ਪੁੱਛਦੀ ਹੈ ਕਿ ਤੂੰ ਮੇਰੇ ਮੁੰਡੇ ਦੇ ਥੱਪੜ ਕਿਉਂ ਮਾਰੇ? ਤਾਂ ਕੁੜੀ ਕਹਿੰਦੀ ਹੈ ਕਿ ਮੇਰੇ ਮਾਪਿਓ ਮੇਰਾ ਵਿਆਹ ਧੱਕੇ ਨਾਲ ਕਰ ਰਹੇ ਨੇ ਅਤੇ ਮੁੰਡਾ ਕਹਿੰਦਾ ਹੈ ਕਿ ਜੇ ਤੇਰੇ ਮਾਪਿਓ ਧੱਕਾ ਕਰ ਰਹੇ ਨੇ ਤਾਂ ਤੂੰ ਮੇਰੇ ਮਾਪਿਓ ਦੀ ਬੇਇੱਜ਼ਤੀ ਕਿਉਂ ਕਰ ਰਹੀ ਏ? ਇਹ ਸਭ ਕੁਝ ਸੁਣ ਕੇ ਅਤੇ ਦੇਖ ਕੇ ਕੁੜੀ ਦੇ ਮਾਪਿਓ ਮੁੰਡੇ ਅਤੇ ਉਸਦੇ ਪਰਿਵਾਰ ਤੋਂ ਮਾਫੀ ਮੰਗਣ ਲੱਗ ਜਾਂਦੇ ਨੇ, ਪਰ ਮੁੰਡਾ ਕਹਿੰਦਾ ਹੈ ਕਿ ਤੁਸੀਂ ਤਾਂ ਆਪਣੀ ਧੀ ਦੇ ਕੇ ਮੇਰੇ ਅਤੇ ਮੇਰੇ ਪਰਿਵਾਰ ਦੀ ਖੁਸ਼ੀਆਂ ਭਰੀ ਜ਼ਿੰਦਗੀ ਨਰਕ ਬਣਾ ਦੇਣੀ ਸੀ। ਸੋ ਲੋਕ ਵੀ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਸ਼ੁਕਰ ਹੈ ਭਰਾਵਾ ਤੂੰ ਬਚ ਗਿਆ, ਇਹੋ ਜਿਹੀਆਂ ਘਰ ਵਸਾਉਂਦੀਆਂ ਨਹੀਂ, ਘਰ ਉਜਾੜਦੀਆਂ ਹੁੰਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।